ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਜਾ ਸਾਂਸੀ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਹੈ ਤੇ ਜ਼ਿਲ੍ਹਾ ਅੰਮ੍ਰਿਤਸਰ ਆ। ਏਅਰਪੋਰਟ ਦੇ ਬਿਲਕੁਲ ਨਾਲ ਹੀ ਵੀਰ ਜੀ ਉਹਨਾਂ ਦਾ ਘਰ ਆ, ਨਾਲ ਹੀ ਇੰਟਰਨੈਸ਼ਨਲ ਏਅਰਪੋਰਟ ਹੈ ਜਿਹੜਾ ਅੰਮ੍ਰਿਤਸਰ ਵਾਲਾ। ਹਰਮਨ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਤੇ 2 ਮੱਝਾਂ ਤੁਹਾਨੂੰ ਦਿਖਾਉਣੀਆਂ। ਬਾਕੀ ਇਹ ਆ ਵੀ ਸੂਈਆਂ ਦੀ ਆਪਣੀ 2 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ 2 ਟਾਈਮ ਚਵਾਈ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਆਪ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਭਾਜੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਵੀਰ ਜੀ।
ਐਰਕੀ ਬੜੇ ਦਿਨ ਪਾਤੇ ਜੀ।
ਉੱਦਾਂ ਹੀ ਭਾਜੀ ਲੋਕਲ ਹੀ ਮਾਲ ਵੇਚ ਜਾਂਦਾ ਰਿਹਾ ਆ, ਤੁਹਾਨੂੰ ਪਤਾ ਇੱਕ ਦੋ ਲੱਭਦੀਆਂ ਸੀ, ਇਕੱਠੀਆਂ ਹੀ ਨਹੀਂ ਹੋਣ ਡਈਆਂ।
ਅੱਛਾ, ਠੀਕ ਆ।
ਹਾਂਜੀ,
ਤੇ ਅੱਜ 5-6 ਇਕੱਠੀਆਂ ਕਰਤੀਆਂ ਨਾ ਫਿਰ।
ਮੈਂ ਕਿਹਾ ਪਾ ਹੀ ਦਈਏ ਅੱਜ, ਵਾਹਵਾ ਦਿਨ ਪੈ ਗਏ ਆ। ਮੈਂ ਕਿਹਾ ਵੀਰਾ ਕਹਿਣਾ ਬਾਹਰ ਬੂਰ ਚਲ ਗਿਆ, ਖਣੀ ਤਾਂ ਨਹੀਂ ਪਾਉਣ ਡਿਆ।
ਠੀਕ ਹੈ ਜੀ। ਠੀਕ ਆ, ਵਾਹਵਾ ਦਿਨ ਹੀ ਪੈ ਗਏ ਸੀ।
ਹਾਂਜੀ।
ਠੀਕ ਹੈ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾ ਭਾਜੀ, ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
8264142131 ਭਾਜੀ, ਏਅਰਪੋਰਟ ਦੇ ਨਾਲ ਹੀ 1 ਕਿਲੋਮੀਟਰ ਪਿੰਡ ਹੈ ਆਪਣਾ ਨਾਲ ਹੀ।
ਬਿਲਕੁਲ ਏਅਰਪੋਰਟ ਦੇ ਨਾਲ ਹੀ ਆ ਹਨਾ?
ਹਾਂਜੀ ਭਾਜੀ।
ਠੀਕ ਆ।
ਹਾਂਜੀ
ਤੇ ਪਹਿਲਾਂ ਗਾਵਾਂ ਵਿਖਾ ਦਈਏ ਫਿਰ।
ਹਾਂਜੀ, ਗਾਵਾਂ ਵਿਖਾ ਦਈਏ।
ਚਲੋ ਫਿਰ ਇੱਧਰ ਸ਼ੁਰੂ ਕਰ ਲੈਂਦੇ। ਵੀਡੀਓ ਪੂਰੀ ਵੇਖਿਓ, ਕੋਈ ਸੂਈਆਂ ਵਾ ਤੇ ਕੋਈ ਗੱਭਣਾਂ ਵਾ, ਕੋਈ ਵੱਡੇ ਮੁੱਲ ਆ, ਕੋਈ ਛੋਟੇ ਮੁੱਲ ਆ। ਇਹ ਗੱਭਣ ਜੇ ਵੀਰ ਜੀ?
ਹਾਂਜੀ, ਇਹਦਾ ਸੂਆ ਦੂਜਾ ਜੇ ਭਾਜੀ ਵੈੜ ਦਾ, ਦੇਣਾ ਜੇ 10-12 ਖੜਦੀ ਜੀ।
ਅੱਛਾ, ਠੀਕ ਆ।
ਹਾਂਜੀ।
ਤੇ ਦੁੱਧ ਕਿੰਨਾ ਕੁ ਕੱਢੀ ਜਾਊਗੀ?
ਦੁੱਧ ਭਾਜੀ ਘਰ ਵਾਲੇ ਆਂਦੇ ਪਹਿਲੇ ਸੂਏ 13-14 ਲੀਟਰ ਦਿੰਦੀ ਰਹੀ ਆ, ਐਰਕਾਂ ਵੀ ਚਲੋ ਜ਼ਿਆਦਾ ਨਹੀਂ, ਇੰਨਾ ਦੁੱਧ ਵੈੜ ਚਵਾਈ ਜਾਊਗੀ।
ਅੱਛਾ। ਤੇ ਆ ਥਣ ਤੇ ਤੁਹਾਨੂੰ ਦਿਖਾ ਦਈਏ ਇੱਕ ਵਾਰੀ ਲਾਗੇ ਤੋਂ। ਥੋੜ੍ਹਾ ਜਿਹਾ ਡਰਦੀ ਡਰਦੀ ਆ ਸਾਡੇ ਕੋਲੋਂ। ਥਣ ਇਹ ਵੀ ਚੰਗੇ ਗੈਪ ਤੇ ਆ। ਬਾਕੀ ਸੂਣ ਤੱਕ ਚੰਗੀ ਭਰ ਜੂਗੀ।
10-12 ਲੈ ਜਾਊ ਭਾਜੀ, ਤਿਆਰ ਹੋਈ ਵੱਛੀ, ਭਲਾ ਕੋਈ ਵੀਰ ਕਾਰੋਬਾਰੀ ਬੰਦਾ ਖੜ ਕੇ ਵੇਚ ਲੈ ਸਾਂਭ ਕੇ 4 ਦਿਨ।
ਠੀਕ ਆ।
ਹਾਂਜੀ।
ਤੇ ਇਹਦਾ ਮੁੱਲ ਫਿਰ
ਮੁੱਲ ਇਹਦਾ 45,000 ਕਰਦੇ, 40 ਦੀ ਦੇ ਦਈਏ, ਦੋ ਛੱਡ ਦਾਂਗੇ ਭਾਜੀ, 38 ਦੀ ਦੇ ਦਾਂਗੇ।
ਕਰ ਦਈਏ 2000 ਮਾ। ਅੱਛਾ, 38,000 ਦੀ ਦੇ ਦੋਗੇ।
ਹਾਂਜੀ।
38,000 ਦੀ ਜਿਹੜੀ ਕਹਿੰਦੇ ਕਿ ਦੇ ਦਿਆਂਗੇ। ਤੇ ਹੁਣ ਆ ਵੀ ਗੱਭਣ ਜੇ?
ਇਹਦਾ ਵੀ ਸੂਆ ਦੂਜਾ ਜੇ ਭਾਜੀ ਵੈੜ ਦਾ, ਠੰਡੀ ਧੀਰੀ ਬੜੀ, ਲੜ ਲੁੜ ਬੜੇ ਜੇ, ਬਣੂ ਬੜੀ ਭਾਜੀ।
ਠੀਕ ਹੈ।
ਥਣ ਥੁਣ ਬਹੁਤ ਚੰਗਾ ਲੱਗਾ ਵੈੜ ਨੂੰ।
ਥਣ ਇਹਦੇ ਵੀ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਆਹ ਦੇਖ ਸਕਦੇ ਥਣ ਦੇ ਇੱਕ। ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਇਹ ਵੀ ਭਾਈ ਜ਼ਿਆਦਾ ਨਹੀਂ, 13-14 ਕਿਲੋ ਰਮਾਨ ਨਾਲ ਚਵਾਈ ਜਾਊਗੀ।
ਅੱਛਾ,
ਹਾਂਜੀ।
ਨਸਲ ਜਾਤ ਬੜੀ ਭਾਜੀ ਵੈੜ,
ਬਾਕੀ ਇਹ ਆ ਵੀ ਰੰਗ ਰੂਪ ਦੀ ਚੰਗੀ ਆ ਤੇ ਕੱਦ ਕਾਠ ਵੀ ਚੰਗਾ।
ਐਸਾ ਆਈ ਹੈ।
ਇਹ ਵੀ ਥੱਲਿਓਂ ਚੰਗੀ ਭਰੂਗੀ। ਆਹ ਦੇਖ ਸਕਦੇ ਹਵਾਨੇ 'ਚ ਢਿੱਲਾਂ ਜਿਹੜੀ।
ਢਿੱਲਾਂ ਬੜੀਆਂ ਭਾਜੀ, ਅਜੇ ਬਣੂ ਬਣੂ ਚੰਗੀ, ਦੇਣੇ ਵੀ 10 ਲੈ ਜੂਗੀ ਵੈੜ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀ ਭਾਈ 40 ਜੀ, ਇਹ ਵੀ ਦੇ ਦਾਂ 38,000 ਦੀ, ਭਲਾ ਕੋਈ ਵੀਰ ਇਹ ਲੈ ਜੇ ਭਲਾ ਉਹ ਲੈ ਜੇ।
ਅੱਛਾ। ਅੱਛਾ, ਇਹ ਵੀ 38,000 ਦੀ ਦੇ ਦੇਣੀ।
ਹਾਂਜੀ
ਤੇ ਆ ਵੀ ਗੱਭਣ ਜੇ?
ਹਾਂਜੀ। ਇਹ ਵੀ ਭਾਜੀ ਵੈੜ ਦੇਣ ਖੜਦੀ 10, ਥਾਣਾ ਦਾ ਸਾਈਜ਼ ਹੈ ਬੜਾ ਭਾਜੀ, ਸੀਲ ਠੰਡੀ ਬਹੁਤ ਜ਼ਿਆਦਾ ਵੈੜ।
ਇਹਦੇ ਵੀ ਬੇਲ ਚੰਗੀ ਹੈ, ਸਾਂਭੀ ਸੁੰਭੀ ਚੰਗੀ ਹੈ ਇਹਦੀ। ਠੀਕ ਆ।
ਹਾਂਜੀ। ਤੇ ਆ ਤੇ ਭਾਜੀ ਘਰ ਵਾਲਿਆਂ ਕਹੇ ਪਹਿਲੇ ਸੂਏ 17-18 ਲੀਟਰ ਦੁੱਧ ਚੋਂਦੇ ਰਹੇ ਆ, ਐਤਕੀ ਦੂਜਾ ਸੂਆ ਜੇ ਵੈੜ।
ਅੱਛਾ, ਐਰਕੀ ਕਿੰਨਾ ਕੁ ਚਵਾਈ ਜਾਓਗੇ?
ਐਤਕੀ ਗਾਈਆਂ ਤੁਹਾਨੂੰ ਪਤਾ ਭਾਜੀ ਹਰੇ ਨੂੰ ਮੰਨਦੀਆਂ, ਸਟਾਲੇ ਸਟੂਲੇ ਹੋਏ ਵਾਵਾ, ਜ਼ਿਆਦਾ ਨਹੀਂ ਤੇ ਚਲੋ 20 ਕਿਲੋ ਦੁੱਧ ਚਵਾਈ ਜਾਊਗੀ।
ਹਾਂਜੀ ਹਾਂਜੀ। ਖੋਲੋ ਫਿਰ, ਤੋਰ ਦਈਏ।
ਬਾਕੀ ਵੱਡੀ ਵੈੜ ਜੋ ਲਿਸ਼ਕਾ ਵੀ ਭਾਜੀ।
ਬਾਕੀ ਇਹ ਵੀ ਦੇਖ ਸਕਦੇ ਜੇ, ਥੱਲਿਓ ਚੰਗੀ ਭਰੂਗੀ। ਬਾਕੀ ਬੇਲ ਵੀ ਚੰਗੀ ਹੈ ਇਹਦੀ, ਸਾਂਭੀ ਸੁੰਭੀ ਵੀ ਚੰਗੀ ਹੈ। ਬਾਕੀ ਥਣ ਚੰਗੇ ਗੈਪ ਤੇ ਲੱਗਾ ਹੈ। ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ।
ਬਾਕੀ ਭਾਜੀ ਕ੍ਰੋਸ ਬਰੀਡ ਆ, ਕੋਈ ਗਰਮੀ ਗੁਰਮੀ ਦੀ ਨਹੀਂ ਇਹਨੂੰ ਪਰਵਾਹ।
ਹਾਂਜੀ।
ਬਾਕੀ ਫੈਂਟ ਵੀ ਪੂਰੀ ਚੰਗੀ ਆਊ ਇਹਨੂੰ ਵੈੜ।
ਹਜੇ ਉਹਨੇ ਕੀ ਭਲਾ ਵੀ ਹੋਣੇ ਤੇ ਹੈਗੀਆਂ ਆ। ਤੇ ਉਤਰਾ ਥਣ ਥੁਣ ਓਕੇ ਵੀਰ ਜੀ ਸਾਰੇ?
ਹਾਂਜੀ। ਥਾਣਾ ਦਾ ਭਾਜੀ ਸ਼ਹਿਰ ਆਉਂਦਾ ਇਹ ਜੰਮਿਆ ਹੀ।
ਠੀਕ ਆ।
ਹਾਂਜੀ।
ਤੇ ਮੁੱਲ ਫਿਰ ਇਹਦਾ?
ਵੇਖ ਲਓ ਭਾਜੀ, 10 ਦਿਨ ਸਾਂਭ ਲਈ ਇਹਦੇ ਵੈੜ ਦੇ 65,000 ਦੀ ਵੇਚ ਦੇ ਜੀ ਸਵਾ ਕੇ ਦੁੱਧ ਤੇ ਚਾੜ ਕੇ।
ਹਾਂਜੀ ਹਾਂਜੀ।
ਹੁਣ ਮੁੱਲ 55,000 ਕਰਦੇ ਜੀ, 53 ਦੀ ਦੇ ਦਈਏ।
ਅੱਛਾ, 50 ਦੀ ਦੇ ਦਈਏ।
ਦੇ ਦਾਂਗੇ ਭਾਜੀ, ਹੋਰ ਕਰ ਦਾਂਗੇ ਮੌਕੇ ਤੇ ਥੋੜਾ ਬਹੁਤਾ ਵੀਰ ਭਰਾ ਫੋਨ ਲਾਊਗਾ।
ਠੀਕ ਹੈ ਜੀ। ਠੀਕ ਹੈ। ਆਹ ਸੂਈ ਸਵਾਈ ਜੇ?
ਹਾਂਜੀ, ਇਹਨੂੰ ਭਾਜੀ ਸੂਈ ਨੂੰ ਮਹੀਨੇ ਡੇਢ ਮਹੀਨੇ ਲੱਗ ਬਣੇ ਟਾਈਮ ਹੋਇਆ ਜੀ।
ਅੱਛਾ।
ਤੇ ਦੁੱਧ ਇਹਦੇ ਕੋਲ 13-14 ਕਿਲੋ ਸੀ, ਪਰਸੋਂ ਦਾ ਇਹਦਾ ਬੱਚਾ ਮਰਿਆ ਜੀ।
ਅੱਛਾ,
ਹਾਂਜੀ, ਉਹਦਾ ਹੇਜ ਇਹ ਨਾ ਥੋੜਾ ਜਿਹਾ ਸੁਕਾ ਗਈ। ਹੁਣ ਲੀਟਰ ਮਾਰ ਕੇ ਭਲਾ ਕੋਈ ਵੀਰ 2 ਟਾਈਮ ਚੋਲੇ 4 ਟਾਈਮ ਚੋਲੇ, 10 ਕਿਲੋ ਦੁੱਧ ਲੀਟਰ ਨਾਲ ਮਿਲਦਾ ਹੈ ਪੱਕਾ ਜਿਹੜਾ ਮਿਲਣ ਵਾਲਾ।
ਤਿਆਰ ਪੱਕਾ ਜਿਹੜਾ। ਤੇ ਇਹਦੀ ਅੱਖ ਦਾ ਥੋੜਾ ਜਿਹਾ ਰੰਗ ਬਦਲਿਆ ਜੀ।
ਹਾਂਜੀ,
ਆਹ ਦੇਖ ਸਕਦੇ ਹੋ, ਇਹਦਾ ਇੱਧਰਲਾ ਰੰਗ ਥੋੜਾ ਵਿੱਚੋਂ ਬਦਲਿਆ ਜੀ, ਦੂਜੀ ਪੂਰੀ ਕਾਲੀ ਆ।
ਦੂਜੀ ਕਾਲੀ ਆ ਭਾਜੀ।
ਇੱਕ ਵਾਰੀ ਫੇਰ ਲਾ ਜਾਓ ਉੱਧਰ ਨੂੰ। ਆ ਜਾਓ, ਲੈ ਆਓ ਜੀ। ਹੁਣ ਦੁੱਧ ਜਿਹੜਾ ਕਹਿੰਦੇ ਵੀ 10 ਕਿਲੋ ਹੈਗਾ ਇਹਦੇ ਕੋਲ।
ਬਾਕੀ ਚੋਣ ਚਵਾ ਭਾਜੀ ਬੜਾ ਲੱਗਾ ਵੈੜ ਨੂੰ।
ਠੀਕ ਹੈ ਜੀ।
ਵੈੜ 2-4 ਦਿਨ ਮੇਰਾ ਵੀਰ ਸਾਂਭ ਲੂ, ਜਿਹੜਾ 13-14 ਕਿਲੋ ਫਿਰ ਦੁੱਧ ਕਰ ਜੂ।
ਤੇ ਥਣ ਇਹਦੇ ਵੀ ਦੇਖ ਸਕਦੇ ਆਪਾਂ ਲਾਗੇ ਤੋਂ। ਤੇ ਇਹਦਾ ਮੁੱਲ ਵੀਰ ਜੀ ਫਿਰ?
ਕਾਲੀ ਜਰਸੀ ਜੋ ਭਾਜੀ।
ਤੇ ਇਹਦਾ ਕਿੰਨਾ ਮੁੱਲ ਆ?
ਵੇਖ ਲਓ, ਬੱਚਾ ਹੁੰਦਾ ਵੈੜ ਭਾਈ 50,000 ਦੀ ਏ।
ਹਾਂਜੀ।
ਹੁਣ 35,000 ਨੂੰ ਕਰਦੇ ਜੇ ਮੁੱਲ ਆਪਾਂ, ਤੁਸੀਂ ਦੱਸ ਦਿਓ ਕਿੰਨੇ ਦੇ ਦਈਏ।
32 ਦੀ?
ਦੇ ਦਾਂਗੇ ਭਾਜੀ, ਹੋਰ ਕਰ ਦਾਂਗੇ ਜੇ ਕੋਈ ਵੀਰ ਭਰਾ ਫੋਨ ਲਾਊ।
ਛੋਟ ਛਾੜ ਮੌਕੇ ਤੇ। ਠੀਕ ਹੈ।
ਹਾਂਜੀ
ਤੇ ਆ ਨੀਲੀ ਦੀ ਮੱਝ ਸੂਈ ਜੀ?
ਹਾਂਜੀ, ਨੀਲੀ ਦੀ ਮੱਝ ਜੋ ਭਾਜੀ, ਸੂਆ ਜੇ ਤੀਜਾ, ਤੇ ਦੁੱਧ ਇਹਦੇ ਥੱਲੇ ਉਹ ਪੱਕਾ ਲੀਟਰ ਵਾਲਾ 10 ਕਿਲੋ, ਆਪਾਂ 9 ਕਰਕੇ ਦੇਣੀ ਹੈ।
ਅੱਛਾ। ਅੱਛਾ। ਤੇ ਬੱਚਾ ਕੀ ਇਹਦੇ ਮਗਰ?
ਬੱਚਾ ਭਾਜੀ ਮਗਰ ਕੱਟੀ ਏ।
ਮਗਰ ਕੱਟੀ ਆ?
ਹਾਂਜੀ, ਕੱਟੀ ਵੀ ਚੌਵੇਂ ਖੁਰ ਚਿੱਟੇ ਭਾਜੀ।
ਕੱਟੀ ਵੀ ਨੀਲੀ ਦੀ ਆ। ਤੇ ਆ ਤੁਹਾਡੇ ਸਾਹਮਣੇ ਹੀ ਆ। ਦੁੱਧ ਤਾਂ ਚੰਗਾ ਛੱਡਿਆ ਕੱਟੀ ਨੂੰ ਵੀ ਉਤਰਾ ਉਤਰਾ।
ਹਾਂਜੀ ਹਾਂਜੀ, ਦੋ ਥਣ ਵੀਰ ਹੋਣੀਆਂ ਤੇ ਛੱਡਦੇ ਰਹੇ ਮੱਝ ਭਾਜੀ।
ਮੱਝ ਠੰਡੀ ਸੀ ਲਿਆ।
ਆਹ ਵੇਖੋ, ਤੁਰੇ ਜਾਂਦੇ ਆ ਕੇ ਥੱਲੇ ਬਹਿ ਜਾਓ, 1 ਮਿੰਟ ਤੋਂ ਪਹਿਲਾਂ ਭਾਜੀ ਮੈਂ ਪਸਮੂਗੀ।
ਆਹ ਦੇਖ ਸਕਦੇ, ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ।
ਕੋਈ ਬੱਚੇ ਦੀ ਨਹੀਂ ਪਰਵਾਹ ਇਹਨੂੰ, ਕੋਈ ਪਹਾੜੇ ਦੀ ਨਹੀਂ ਪਰਵਾਹ, ਜਿੱਦਾਂ ਮਰਜ਼ੀ ਮੈਂ ਨਾ ਜਿੱਦਾਂ ਮਰਜ਼ੀ ਥੱਲੇ ਕੋਈ ਵੇਲੋ ਥਣਾ ਇਹ ਡੋਕਾ ਨਹੀਂ ਆ।
ਅੱਛਾ। ਨਾਲੇ ਪੂਛ ਚੁੱਕ ਲੈਂਦੀ ਪਿੱਛੋਂ, ਆਪਾਂ ਦੇਖ ਸਕਦੇ।
ਕਈ ਵੀਰ ਪਸਮਾ ਕੇ ਥੱਲੇ ਬਹਿ ਜਾਂਦੇ ਆ ਵੀ ਵੇਖੋ ਭਾਜੀ ਸੀਲ ਆ।
ਠੀਕ
ਆ ਵੇਲੋ, ਕੋਈ ਡੋਕਾ ਡਾਕਾ ਨਹੀਂ ਹੈ, ਜਿੱਦਾਂ ਮਰਜ਼ੀ ਬੈਠੇ ਰਹੋ, ਭਲਾ ਪਹਾੜਾ ਪਾ ਕੇ ਚੋਲੇ।
ਠੀਕ ਹੈ।
ਆ ਵੇਖੋ
ਬਾਕੀ ਥਣ ਵੀ ਚੰਗੇ ਗੈਪ ਤੇ ਆ। ਤੋਰੋ ਫਿਰ।
ਭਾਜੀ, ਪਿੰਡੇ ਦੇ ਹੱਥ ਫੇਰੀ ਆ ਵੇਖੋ, ਗਾਈਆਂ ਨੂੰ ਪੂਛ ਚੁੱਕਦੀ ਆ, ਸੀਲ ਇੰਨੀ ਆ ਮੱਝ।
ਹਾਂਜੀ। ਚਲੋ ਖੋਲੋ ਹਾਂ ਫਿਰ, ਤੋਰਦੀ। ਬਿੱਲੀਆਂ ਅੱਖਾਂ ਵਾਲੀ ਮੱਝ ਆ ਜਿਹੜੀ ਇਹ। 9-10 ਕਿਲੋ ਦੁੱਧ ਜਿਹੜਾ ਹੁਣ ਕਹਿੰਦੇ ਵੀ ਮੌਕੇ ਤੇ ਹੈਗਾ ਇਹਦੇ ਕੋਲ। ਇੱਕ ਵਾਰੀ ਫੇਰ ਲੈ ਜਾਓ ਘੁਮਾ ਕੇ ਵੀਰ ਜੀ। ਆ ਜਾਓ। ਅੱਖਾਂ ਇਹਦੀਆਂ ਦੋਵੇਂ ਬਿੱਲੀਆਂ ਵਾ, ਮਗਰ ਵੀ ਕੱਟੀ ਆ ਤੇ ਹੈਗੀ ਵੀ ਠੰਡੀ ਸੀਲ।
ਹੋਰ ਚੌਵੇਂ ਚਿੱਟੇ ਭਾਜੀ, ਦੋਵਾਂ ਪਾਸੇ ਡੱਬ ਆ ਚੱਡੇ ਦੇ।
ਪਿਓਰ ਨੀਲੀ ਰਾਵੀ ਦੀ, ਦੋਵਾਂ ਪਾਸੇ ਡੱਬ ਜੀ। ਆ ਫੇਰ ਭਾਜੀ ਬਹਿ ਜਾਓ ਥੱਲੇ ਜੀ, ਇੰਨੀ ਸੀਲ ਮੱਝ ਆ ਵੀ।
ਠੀਕ ਹੈ। ਤੇ ਕਿੰਨਾ ਫਿਰ ਇਹਦਾ ਮੁੱਲ?
ਵੇਖ ਲਓ, ਜੇ ਇਹਦੇ ਤਾਜੀ ਸੂਈ ਹੁੰਦੀ ਭਾਜੀ ਫਿਰ ਤੇ ਮੈਂ 90,000 ਦੀ ਆ।
ਹਾਂਜੀ।
ਹੁਣ ਮੁੱਲ 85 ਕਰਦੇ ਜੀ, 80 ਦੀ ਦੇ ਦਈਏ।
ਅੱਛਾ, 80,000 ਦੀ ਨਾ ਦਈਏ ਕਿ 2-3 ਹਜ਼ਾਰ ਛੱਡ ਦਈਏ ਕੋਈ?
ਹਾਂਜੀ, ਤੇ ਘਰ ਦੀ ਮਾਨਤਾ ਕਰ ਦੋ ਤੁਸੀਂ ਜਿੰਨਾ ਕਰਾਉਣਾ।
ਆਪ ਹੀ ਕਰ ਦੋ।
77,000 ਦੀ ਭਾਜੀ ਦੇ ਦਾਂਗੇ।
ਅੱਛਾ, 77,000 ਦੀ ਦੇ ਦੋ।
ਹਾਂਜੀ, ਬਾਕੀ ਵੇਖ ਲਓ ਪੂਰੀ ਵੱਡੀ ਮੈਂਹ ਆ, ਕੱਦ ਕਾਠ ਪੂਰਾ, ਪਿੱਠ ਪੂਰਾ ਬੜਾ ਚੰਗਾ ਲੱਗਾ।
ਹਾਂਜੀ, ਪਿੱਠ ਪੁੜੇ ਦੀ ਚੰਗੀ ਆ। ਠੀਕ ਹੈ। ਤੇ ਇੱਕ ਮੱਝ ਹੋਰ ਹੈਗੀ ਜੇ?
ਹਾਂਜੀ, ਇੱਕ ਉਹ ਆਪਾਂ ਲਾਸਟ ਤੇ ਵਿਖਾ ਦਈਏ।
ਠੀਕ ਹੈ। ਕਿੰਨਾ ਜੀ ਇਹਦੇ ਕੋਲ ਦੁੱਧ?
ਇੱਕੋ ਭਾਜੀ ਦੁੱਧ ਪੱਕਾ ਲੀਟਰ ਵਾਲਾ 6 ਕਿਲੋ ਜੇ।
ਅੱਛਾ,
ਸੀਲ ਸੂਲ ਭਾਜੀ ਐਵੇਂ ਬੜੀ ਹੈ, ਇਦਾਂ ਹੀ ਬਹਿ ਜਾਓ ਪਹਾੜੇ ਤੇ, ਐਵੇਂ ਇਦਾਂ ਹੀ ਹੈ।
ਇਦਾਂ ਹੀ ਬਹਿ ਜਾਣਾ ਇਹਦੇ ਥੱਲੇ। ਠੀਕ ਹੈ।
ਹਾਂਜੀ, ਖੋਲ ਕੇ ਵਿਖਾ ਦਈਏ।
ਤੇ ਬੱਚਾ ਨਹੀਂ ਹੈਗਾ ਇਹਦਾ?
ਸੂਈ ਨੂੰ ਭਾਜੀ ਮਹੀਨੇ ਡੇਢ ਮਹੀਨੇ ਦੇ ਟਾਈਮ ਹੋ ਗਿਆ ਜੀ।
ਚਿਹਰਾ ਇਹਦਾ ਵੀ ਦੇਖ ਸਕਦੇ ਜੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਭਾਈ 45,000 ਜੇ, 42 ਦੀ ਦੇ ਦਈਏ।
40 ਦੀ ਦੇ ਦਈਏ।
ਦੇ ਦਾਂਗੇ ਭਾਜੀ।
ਅੱਛਾ,
ਬਾਕੀ ਇਹੋ ਬੇਨਤੀ ਵੀਰਾਂ ਨੂੰ, ਸੂਈਆਂ ਆਪਣੀਆਂ ਦੋ ਟਾਈਮ ਚੋਣ, ਚਾਰ ਟਾਈਮ ਚੋਣ, ਤੇ ਗੱਬਣਾ ਆਪਣੀਆਂ ਪਾਸ ਕਰਕੇ ਖੜੋ।
ਹਾਂਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਠੀਕ ਹੈ ਭਾਈ।
ਬਾਕੀ ਇਹ ਜੀ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਇੱਥੇ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਜੀ। ਤੇ ਸਾਡੀ ਗੱਲ ਤੇ ਵੀ ਜ਼ਰੂਰ ਧਿਆਨ ਦਿਆ ਕਰੋ।